3 ਵਜੇ ਦੇ ਤਕਰੀਬਨ ਜੋ ਇੱਕ ਆਰਬਿਟ ਬੱਸ ਦਿੱਲੀ ਤੋਂ ਜੰਮੂ ਜੋ ਜਾ ਰਹੀ ਸੀਗੀ ਕਟਰਾ ਜੰਮੂ ਵਿਖੇ ਜੀ ਉਹਦੇ ਕੰਡਕਟਰ ਨੂੰ ਇੱਕ ਕਾਲ ਆਂਦੀ ਹੈ ਇੱਕ ਬੰਦਾ ਉਹਨੂੰ ਕਹਿੰਦਾ ਹੈਗਾ ਕਿ ਤੁਹਾਡੀ ਬੱਸ ਦੇ ਵਿੱਚ ਬੋਮਬ ਹੈਗਾ ਤੇ ਫਿਰ ਇੱਥੇ ਹੈਡੋਪੋਲ ਉਹ ਬੱਸ ਸੀਗੀ ਉਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ ਪੁਲਿਸ ਨੇ ਇਮੀਡੀਏਟਲੀ ਬੱਸ ਨੂੰ ਰੁਕਵਾ ਕੇ ਸਾਰੇ ਜੋ ਪੈਸੇਂਜਰ ਸੀਗੇ ਉਹਨਾਂ ਨੂੰ ਇਵੈਕੂਏਟ ਕੀਤਾ ਤੇ ਬੱਸ ਨੂੰ ਇੱਕ ਓਪਨ ਫੀਲਡ ਦੇ ਵਿੱਚ ਖੜਾ ਕਰਾਇਆ ਫਿਰ ਬੌਮ ਸਕਵਾਡ ਨੂੰ ਬੁਲਾਇਆ ਗਿਆ ਤੇ ਉਹਦੀ ਪ੍ਰੋਪਰ ਕੱਲੇ-ਕੱਲੇ ਚੀਜ਼ ਦੀ ਜਾਂਚ ਕੀਤੀ ਗਈ ਸਾਰੇ ਕੇ ਸਾਰੇ ਜਿਹਨੇ ਵੀ ਪੈਸੇਂਜਰ ਸੀਗੇ ਉਹਨਾਂ ਦੀ ਵੀ ਵੈਰੀਫਿਕੇਸ਼ਨ ਮੀਨਵਾਇਲ ਕੀਤੀ ਗਈ ਤੇ ਸਾਰਾ ਕੁਝ ਕਰਨ ਤੋਂ ਬਾਅਦ ਹੁਣ ਇਹ ਫੌਕਸ ਕਾਲ ਨਿਕਲੀ ਹੈਗੀ ਤੇ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੀ ਹੂੰ ਕਿ ਇੱਕ ਤਾਂ ਹੋ ਸਕਦਾ ਹੈਗਾ ਕਿ ਅ ਅੱਜ ਜਿਵੇਂ ਦਾ ਅੱਜ ਦੇਸ਼ ਦੇ ਵਿੱਚ ਜੋ ਸਿਕਿਉਰਿਟੀ ਉਹਨੂੰ ਲੈ ਕੇ ਹੋ ਸਕਦਾ ਹੈ ਕਿ ਲੋਕੀ ਇਸ ਤਰੀਕੇ ਦੀ ਸ਼ਰਾਰਤੀ ਜੋ ਤੱਤ ਹੈ ਉਹ ਪੈਨਿਕ ਕ੍ਰੀਏਟ ਕਰਨ ਦੇ ਲਈ ਇਸ ਤਰੀਕੇ ਦੀ ਕਾਲਸ ਜਾਂ ਮੈਸੇजेस ਵਗੈਰਾ ਕਰਨ ਤਾਂ ਤੁਸੀਂ ਇਮੀਡੀਏਟਲੀ ਪੁਲਿਸ ਦੇ ਧਿਆਨ 'ਚ ਲੈ ਕੇ ਆਓ ਅਸੀਂ ਬਿਲਕੁਲ ਮੁਸਟਾਦੀ ਨਾਲ ਆਪਣੀ ਸਿਕਿਉਰਿਟੀ ਅਥਾਰਟੀ ਸਿਕਿਉਰਿਟੀ ਦੇ ਲਈ ਕਾਇਮ ਹੈ ਤੇ ਅਸੀਂ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਤੁਹਾਡੀ ਸਿਕਿਉਰਿਟੀ ਨੂੰ ਮੇਨਟੇਨ ਵੀ ਕਰਾਂਗੇ ਤੇ ਦੂਜੀ ਚੀਜ਼ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਹੋਰ ਵੀ ਰਿਕਵੈਸਟ ਕਰਨਾ ਚਾਹੁੰਦੀ ਹੂੰ ਤੁਸੀਂ ਸਾਰੇ ਜਾਣਦੇ ਹੋ ਇੰਡੀਅਨ ਆਰਮੀ ਨੇ ਬਹੁਤ ਵਧੀਆ ਕੋਆਪਰੇਸ਼ਨ ਕੀਤਾ ਆਪਰੇਸ਼ਨ ਸਿੰਦੂਰ ਤੇ ਉਹਦੇ ਹੀ ਬੈਗਰ ਦੇ ਵਿੱਚ ਹੀ ਹੋ ਸਕਦਾ ਹੈਗਾ ਕਿ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਕਾਲ ਜੇ ਮੈਸੇजेस ਤੋਂ ਪੈਨਿਕ ਕ੍ਰੀਏਟ ਹੋ ਸਕੇ ਇਸ ਕਰਕੇ ਲੋਕਾਂ ਨੂੰ ਮੈਂ اپیل करूंगी ਕਿ ਪੈਨਿਕ ਨਾ ਕਰਨ ਸ਼ਾਂਤੀ ਨਾਲ ਇਸ ਟਾਈਮ ਨੂੰ ਕੱਢੇ ਤੇ ਪੁਲਿਸ ਦਾ ਪੂਰਾ ਸਹਿਯੋਗ ਦੇ ਕੁਝ ਵੀ ਸਸਪੈਕਟ ਯਾ ਸਸਪੀਸ਼ੀਅਸ ਐਕਟੀਵਿਟੀ ਤੁਹਾਡੇ ਆਲੇ ਦੁਆਲੇ ਹੁੰਦੀ ਹੈ ਇਮੀਡੀਏਟਲੀ ਤੁਹਾਡੇ ਨੀਅਰੈਸਟ ਪੁਲਿਸ ਸਟੇਸ਼ਨ ਅ uh, which ਤੁਸੀਂ ਨੋਟ ਕਰਾਓ 112 ਅੱਧਾ ਜੋ ਨੰਬਰ ਹੈਗਾ ਸਾਡਾ ਯੂਨੀਵਰਸਲ ਹੈਲਪਲਾਈਨ ਨੰਬਰ ਹੈ ਉਹਦੀ ਵਰਤੋ ਕਰੋ ਸਾਡੇ ਧਿਆਨ 'ਚ ਲੈ ਕੇ ਆਓ ਪੈਨਿਕ ਨਾ ਕਰੋ ਅ ਲੋਕਾਂ ਦੀ ਅਪੀਲ ਇੱਕ ਵਾਰੀ ਜਿਹੜੇ ਨੰਬਰ ਤੋਂ ਕਾਲ ਆਈ ਉਹਦੇ ਸੀ ਚੈਕਿੰਗ ਕੀਤੀ ਜਾ ਰਹੀ ਹੈ ਉਹਦਾ ਅਜੀ ਚੈਕ ਅਜੀ ਚੈਕ ਕਰ ਰਹੇ ਆ ਉਹ ਨੰਬਰ ਦਾ ਵੀ ਅਸੀਂ ਪੂਰਾ ਕ ਪੂਰਾ ਜੋ ਟੈਕਨੀਕਲੀ ਅਸੀਂ ਉਹਨੂੰ ਪੂਰਾ ਕ ਪੂਰਾ ਵੈਰੀਫਾਈ ਕਰ ਰਹੇ ਹਾਂ ਤੇ ਇਹਦੇ ਨਾਲ ਨਾਲ ਅਜੀ ਤੁਹਾਨੂੰ ਦੱਸਿਓ ਸਾਰੇ ਕੇ ਸਾਰੇ ਜੋ ਵੀ ਪੈਸੇਂਜਰ ਸੀਗੇ ਇਸ ਬੱਸ ਦੇ ਵਿੱਚ ਉਹ ਉਹਨਾਂ ਦੀ ਵੀ ਸਾਰੀ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਉਦੋਂ ਬਾਅਦ ਇਹਨੂੰ ਆਫਟਰ ਚੈਕਿੰਗ ਇਹਨੂੰ ਸੇਫ ਕਰਾਰ ਕੀਤਾ ਗਿਆ ਮੌਕਲੇ ਤੋਂ ਪਹਿਲਾਂ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ ਸੀ ਵੀ ਕੋਈ ਅਜਿਹੇ ਕਟਨਾਮਾ ਵਾਪਰ ਤੱਕ ਦੀਆਂ ਅ ਫੀਸ ਕਾਲਾ ਆਦਿ ਨੇ ਅ ਦੇਖਿਏ ਇੱਥੇ ਖੰਨਾ ਵਿਖੇ ਮੌਕ ਡ੍ਰਿਲ ਦਾ ਨਹੀਂ ਸਕੇਡਿਊਲ ਸੀਗਾ ਬਟ ਮੌਕ ਡ੍ਰਿਲ ਦਾ ਤੁਸੀਂ ਸਾਰੇ ਜਾਣਦੇ ਹੋ ਐਮ ਐਚ ਏ ਵੱਲੋਂ ਵੀ ਗਾਈਡਲਾਈਨ ਜਾਰੀ ਕੀਤੀ ਗਈ ਸੀਗੀ ਉਸ ਦੇ ਨਾਲ ਨਾਲ ਸਾਰੇ ਕੇ ਸਾਰੇ ਜ਼ਿਲ੍ਹਿਆਂ ਵਿਖੇ ਐਸ ਐਸ ਪੀਜ਼ ਦੇ ਡੀ ਸੀਜ਼ ਵੱਲੋਂ ਗਾਈਡਲਾਈਨਸ ਵੀ ਦਿੱਤੀ ਗਈ ਹੈ ਲੋਕਾਂ ਨੂੰ ਪੂਰੀ ਜਾਣਕਾਰੀ ਦਿੱਤੀ ਗਈ ਹੈ ਤੇ ਮੌਕ ਡ੍ਰਿਲ ਜੋ ਹੈ ਉਹ ਸਪੈਸਿਫਿਕ ਪਰਪਸ ਦੇ ਲਈ ਹੈ ਇਦਾਂ ਦੀ ਘਟਨਾਵਾ ਦਾ ਉਹਦੇ ਵਿੱਚ ਰਿਕਰ ਨਹੀਂ ਸੀਗਾ ਬਟ ਲੋਕਾਂ ਨੂੰ ਮੈਂ ਦੁਬਾਰਾ ਉਹੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੀ ਕਰਨਾ ਚਾਹੁੰਦੀ ਹੂੰ ਕਿ ਪੈਨਿਕ ਨਾ ਕਰਨ ਸਭ ਕੁਝ ਇਨ ਕੰਟਰੋਲ ਹੈਗਾ ਤੇ ਇੰਡੀਅਨ ਸਿਕਿਉਰਿਟੀ ਫੋਰਸਸ ਵੀ ਰਿਸਪਾਂਸ ਦੇ ਰਹੀਆਂ ਆਪਣਾ ਤੋਂ ਸਾਰਾ ਕੁਝ ਵੈਲ ਇਨ ਕੰਟਰੋਲ ਹੈ ਤੁਸੀਂ ਸਾਰੇ ਕੇ ਸਾਰੇ ਸੇਫ ਹੋ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਇੰਡੀਅਨ ਸਿਕਿਉਰਿਟੀ ਫੋਰਸਸ ਐਕਸ਼ਨ ਪ੍ਰੋਪਰ ਤਰੀਕੇ ਨਾਲ ਲੈ ਰਹੀ ਹੈ ਪੈਨਿਕ ਕਰਨ ਦਾ ਟਾਈਮ ਨਹੀਂ ਹੈਗਾ ਸ਼ਾਂਤੀ ਨਾਲ ਹਰ ਚੀਜ਼ ਦਾ ਮਤਲਬ ਜੋ ਵੀ ਕਨਸਰਨਡ ਅਥਾਰਟिटीज ਉਹਨਾਂ ਨੂੰ ਧਿਆਨ ਚ ਲਾ ਕੇ ਹਰ ਚੀਜ਼ ਦਾ ਧਿਆਨ ਚ ਲੈ ਕੇ ਸੋ ਦੈਟ ਉਸ ਚੀਜ਼ ਦਾ ਪ੍ਰੋਪਰ ਤਰੀਕੇ ਨਾਲ ਇੱਕ ਰੈਜ਼ੋਲੂਸ਼ਨ ਕੀਤਾ ਜਾ ਸਕੇ ਜਿਵੇਂ ਅੱਜ ਦਾ ਸੀਗਾ ਸਾਡੇ ਕੋਲ ਕਾਲ ਆਈ ਅਸੀਂ ਉਸ ਚੀਜ਼ ਨੂੰ ਪ੍ਰੋਪਰਲੀ ਚੈੱਕ ਕਰਕੇ ਵੈਰੀਫਾਈ ਕਰਕੇ ਉਦੋਂ ਬਾਅਦ ਫਿਰ ਲੋਕਾਂ ਨੂੰ ਜਾਣ ਦੇ ਲਈ ਅਸੀਂ ਰਵਾਨਾ ਕਰਾਂਗੇ ਕਿਉਂਕਿ ਬਸ ਹੁਣ ਕੰਪਲੀਟਲੀ ਸੇਫ ਹੈਗੀ ਇੱਕ ਹੌਕਸ ਕਾਲ ਸੀਗੀ ਹੋ ਸਕਦਾ ਅੱਗੇ ਵੀ ਆਉਣ ਲੇਕਿਨ ਇਮੀਡੀਏਟਲੀ ਅਗਰ ਲੋਕੀ ਸਾਡੇ ਤੇ ਆਂਚ ਲੈ ਕੇ ਆਉਣਗੇ ਤਾਂ ਪੈਨਿਕ ਵੀ ਨਹੀਂ ਕ੍ਰੀਏਟ ਹੁੰਦਾ ਹੈਗਾ ਉਹਨੂੰ ਪ੍ਰੋਪਰਲੀ ਚੈੱਕ ਵੀ ਕੀਤਾ ਜਾਏਗਾ ਜੀ ਹੋਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਾਰ ਦਾ ਪਤਾ ਪਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ गुम होया पैन कार्ड मुड़ प्राप्त करवाओ गुम होया सी गड्डी दी रजिस्ट्रेशन सर्टिफिकेट मुड़ प्राप्त करवाओ हर गड्डी दा इंश्योरेंस तेजी अते परोसे नाल करवाओ सारिया सेवावां सौखिया परोसे योग अते समय से आज ही संपर्क करो बेबी स्मार्ट सोल्यूशन तुहाडिया सारिया दस्तावेज अते इंश्योरेंस दिया लोड़ा लई एक हल